ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਜੇਠੂਕਾ ਤੇ ਬਦਾਲਾ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ ਜੀ।
98722 32148।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਡਾਕਟਰ।
ਕਦੋਂ ਸੂਈ ਹੈ ਬਾਈ?
ਇਹ ਬਾਈ ਤੜਕੇ ਸੂਈ ਆ, ਮੰਨ ਲਓ ਵੀ 3 ਵਜੇ।
ਦੂਜਾ ਸੂਆ ਸਵੇਰੇ 3 ਵਜੇ ਸੂਈ ਆ।
ਹਾਂ।
ਬੱਚਾ ਕੀ ਦੇਤਾ ਬਾਈ?
ਬੱਚਾ ਬਾਈ।
ਬੱਚਾ ਦੇਤਾ।
ਹਾਂ।
ਬੱਚੇ ਚੰਗੇ ਦਿੰਦੀ ਆ ਨਾ ਉਹ?
ਹਾਂ।
ਤੇ ਜੇਰ ਜੁਰ?
ਜੇਰ ਜਮਾ ਓਕੇ ਬਾਈ।
ਕਿੰਨਾ ਕੁ ਬੌਲਾ ਕੱਢਿਆ ਜਾਣੀ?
4.5 ਕਿਲੋ ਕੱਢਦਾ ਡਾਕਟਰ, ਗੱਪ ਮਰਾਉਣ ਨੂੰ 6 ਵਾਲਾ 7 ਵਾਲਾ। 4.5 ਕਿਲੋ ਆਏ ਜਮਾ ਲੀਟਰ ਮੰਨ ਕੇ 4.5 ਕਿਲੋ ਕੱਢਿਆ ਬੱਚਾ ਚੰਘਾ ਕੇ।
ਠੀਕ ਆ।
ਬਾਕੀ ਪ੍ਰੋਪਰ ਖਾਲੀ ਹਜੇ ਕਰੀ ਨਹੀਂ ਆਪਾਂ।
ਓਕੇ ਬਾਈ।
ਹਾਂ, ਬਾਕੀ ਠੰਡੀ ਸੀਲ ਆ ਗਈ।
ਹੋਰ
ਲੈ ਬਿਨ ਬੱਚੇ ਤੋਂ ਥੱਲੇ ਬਹਿ ਜਾ, ਬੈਠਦੇ ਕਰਮ ਵਾਲੀ ਨੂੰ ਕੁਝ ਨਹੀਂ ਕਹਿਣਾ।
ਜਿਵੇਂ ਲੈ ਬਾਈ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ, ਠੰਡੀ ਠੰਡੀ ਫੁੱਲ ਆ ਨਾ।
ਲੈ ਲੈ ਲੈ, ਧਾਰਾਂ ਵੀ ਦਿਖਾ ਦਿੰਦੇ ਆਪਾਂ।
ਝੋਣ ਬੜਾ ਚੰਗਾ ਯਾਰ ਹਨਾ, ਚਬਾਈ ਬਹੁਤ ਚੰਗੀ ਆ।
ਹਾਂ ਲੈ ਲੈ, ਕੋਈ ਬੱਚਾ ਲਾਉਣ ਦੀ ਲੋੜ ਨਹੀਂ ਇਹਨੂੰ,
ਲੈ ਕਿਆ ਬਾਤ ਆ, ਗੰਨੇ ਵਰਗੀ ਧਾਰ ਆਉਂਦੀ ਆ ਬਾਈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਬਾਈ ਚੂਈ ਨੰਬਰ 1।
ਕੋਈ ਇਹਨੂੰ ਬਾਕੀ ਬੱਚਾ ਲਾਉਣ ਦੀ ਲੋੜ ਨਹੀਂ ਡਾਕਟਰ। ਲੈ ਹਾਂ ਲੈ, ਚਵਾਈ ਚਵੂਈ ਤਾਂ ਇੱਕ ਨੰਬਰ ਆ, ਨਾਲੇ ਬਿਨ ਬੱਚੇ ਤੋਂ ਮਾਰਤੀਆਂ ਪਤਾ ਨਾ।
ਅੱਛਾ ਠੀਕ ਆ।
ਲੈ
ਹਾਂ ਹਜੇ ਪਸਮਾ ਕਰੂ ਦੁੱਗਣੀ ਚਵਾਈ ਬਣਨੀ ਆ।
ਹਾਂ, ਬਾਕੀ ਠੰਡੀ ਠੁੰਡੀ ਆ।
ਸਹੀ ਗੱਲ ਆ ਬਾਈ।
ਲੈ ਕਰਮ ਵਾਲੀ ਦੇ ਥੱਲੇ ਬੈਠਾ, ਲੇਵਾ ਦਿਖਾ ਦੇ ਡਾਕਟਰ। ਲੈ
ਲੇਵਾ ਕਮਾਲ ਆ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ।
ਹਾਂ, ਲੇਵਾ ਦਾ ਬਾਹਲਾ ਜੀ ਇਹਦਾ ਚੋਤੀ ਆਪਾਂ ਡਾਕਟਰ।
ਅੱਛਾ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਸੂਈ ਸਵਾਈ ਆ, ਕੱਦ ਵੱਡ ਠੀਕ ਆ ਬਾਈ, ਆਰਡਰ ਚੰਗਾ, ਥਣ ਥੁਣ ਚੰਗਾ, ਫੇਸ ਬੜਾ ਪਿਆਰਾ।
ਬਾਕੀ ਥਣ ਥੁਣ ਬਹੁਤ ਚੰਗਾ ਡਾਕਟਰ।
ਹਾਂ ਥਣ ਥੁਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੂਈ ਵੀ ਨੰਬਰ 1 ਆ ਬਾਈ।
ਆਇਆ।
ਥੋੜਾ ਬੱਚੇ ਦਾ ਕਰਦੀ
ਹਾਂ, ਬੱਚੇ ਦਾ ਕਰਦੀ ਆ ਥੋੜਾ ਜਿਹਾ। ਓਏ ਬਸ,
ਬੱਚੇ ਦਾ ਕਰਦੀ ਆ ਥੋੜਾ ਜਿਹਾ। ਤੇ ਕੀ ਮੁੱਲ ਆ ਜਾਇਜ਼ ਜਿਹਾ?
ਇਹਦਾ ਡਾਕਟਰ ਮੁੱਲ ਕਰਾਉਣ ਨੂੰ ਕੁਛ ਕਰਾ ਲਾ, ਮੁੱਲ ਤਾਂ 55 56 ਕੁਛ ਕਰਾ ਲਾ, 50,000 ਦੀ ਬੱਚੀ ਦੇ ਦਿਆਂਗੇ ਆਪਾਂ।
ਮੁੱਲ ਕਰਾਉਣਾ ਬਾਈ ਕਹਿੰਦਾ 55 56 ਜਿੰਨਾ ਮਰਜ਼ੀ ਕਰਾ ਲਓ, 50,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ।
ਠੰਡੀ ਸੀਲ ਡਾਕਟਰ ਬਹੁਤ ਆ ਗਈ, ਚਾਹੇ ਬੱਚਾ ਥੱਲੇ ਬੈਠਾ ਰਹੇ ਕਰਮ ਵਾਲੀ ਦੇ।
ਅੱਛਾ
ਲੈ ਦੁਬਾਰੇ ਬਹਿ ਜਾ ਥੱਲੇ ਬੜਾ ਹੁਣ। ਲੈ ਹਾਂ ਲੈ ਲੈ,
ਹੁਣ ਪਸਮਾ ਕਰਿਆ ਵਹਿੜ ਨੇ ਅਸਲ ਤਾਂ। ਹਾਂ ਹੁਣ ਪਸਮਾ ਕਰਿਆ, ਲੈ ਜਿਵੇਂ ਮਰਜ਼ੀ ਬੈਠਾ ਰਹੇ ਕੋਈ
ਉਤਰੀ ਹੋਣਾ ਬੱਚੀ। ਲੈ ਬਸ ਉਤਰ।
ਠੀਕ ਆ ਬਾਈ।
ਲੈ ਲੈ ਲੈ
ਚਵਾਈ ਚੂਈ ਚੰਗੀ ਆ ਨਾ, ਜਿਵੇਂ ਮਰਜ਼ੀ ਲੱਤਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਬਾਈ, ਚੋਣ ਚਾਣ ਚੰਗਾ ਗਾ।
ਲੈ ਲੈ,
ਠੀਕ ਆ ਬਾਈ।
ਠੰਡੀ ਏਡੀ ਆ ਕਰਮ ਵਾਲੀ। ਲੈ ਜਿਵੇਂ ਮਰਜ਼ੀ ਥੱਲੇ ਬੈਠਾ ਰਹਿ। ਲੈ ਲੈ, ਬੜਾ ਪੁੱਠੇ ਪਾਸੇ ਦੀ ਵਜ੍ਹਾ ਡਾਕਟਰ ਨੂੰ ਕੋਈ ਕਰਮ ਵਾਲੀ ਉਹ ਨਹੀਂ।
ਸਹੀ ਗੱਲ ਆ ਬਾਈ।
ਲੈ
ਹਿੱਲਣਾ ਤਾਂ ਹੈ ਹੀ ਨਹੀਂ ਹਨਾ।
ਹਾਂ,
50,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋਊਗਾ।
ਮੁੱਲ ਆਪਣਾ ਜਾਇਜ਼ ਹੈ ਡਾਕਟਰ, ਮੁੱਲ ਆਪਣੇ ਅੱਗੇ ਵੀ ਜਾਇਜ਼ ਹੁੰਦੇ ਆ, ਤੈਨੂੰ ਪਤਾ 5 ਮਿੰਟ ਦੇ ਮਾਲ ਵਿਕ ਜਾਂਦਾ।
ਨਾੜਾਂ ਨੂੜਾਂ ਬਹੁਤ ਚੰਗੀਆਂ ਨਾ?
ਹਾਂ।
ਲੇਵਾ ਲੂਵਾ ਕਮਾਲ, ਕੱਲਾ ਕੱਲਾ ਥਣ।
ਇੱਕ ਵੀਡੀਓ 'ਚ ਹੋਰ ਆਪਣੀ ਬੇਨਤੀ ਹੈ ਡਾਕਟਰ।
ਹਾਂਜੀ।
ਜਿਹੜੇ ਸਾਈ ਬਿਆਨਾ ਪਵਾ ਲਿਆ, 5000 ਰੁਪਏ ਆਪਾਂ ਬਿਆਨਾ ਪਾਵਾਂਗੇ, ਘੱਟ ਪਾਉਣਾ ਨਹੀਂ।
ਠੀਕ ਆ।
ਆਪਦੀ ਤਸੱਲੀ ਕਰੇ ਅਗਲਾ ਉੱਤੋਂ, ਥੱਲੋਂ ਆਪਣੀ ਗਾਰੰਟੀ ਹੋਊ ਫੁੱਲ।
ਬਹੁਤ ਠੀਕ ਆ।
ਥੱਲੋਂ ਜੇ ਗਲਤ ਹੋਵੇ ਆਪਾਂ ਪੈਸੇ ਮੁੜਾਂਗੇ ਅਗਲੇ ਦੇ, ਉੱਤੋਂ ਅਗਲਾ ਆਪਦੀ ਤਸੱਲੀ ਦੇਖ ਲੈ।
ਬਹੁਤ ਠੀਕ ਆ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।